ਹਾਂਜੀ ਦੋਸਤੋ, ਅੱਜ ਮੇਰੇ ਕੋਲ ਮੇਰੇ ਮਿੱਤਰ ਸਰਦਾਰ ਅਮਰੀਕ ਸਿੰਘ ਭਾਈ ਆ ਸਾਡਾ, ਤੇ ਇਹ ਛੋਟੇ ਛੋਟੇ ਬੱਚੇ ਹੁੰਦੇ ਸੀ ਜੀ, ਤੇ ਉਹ ਬਾਈ ਸਾਡਾ ਅਮਰਜੀਤ ਸਿੰਘ ਅੰਬਾ ਸਾਡਾ ਰਿਸ਼ਤੇਦਾਰ ਵੀ ਆ ਤੇ ਸੱਜਣ ਵੀ ਆ। ਤੇ ਅੱਜ ਜ਼ਿਲ੍ਹੇ ਮੋਗੇ ਤੋਂ ਧਰਮਕੋਟ ਸ਼ਹਿਰ ਨੇੜੇ ਬਾਈ ਜੀ ਕਮਾਲਕਾ ਅੱਡਿਆਂ ਦੇ ਨਾਲ ਹੀ ਕੰਵਾਲਾ ਪੱਧਰ ਭੋਡੀ ਵਾਲਾ ਇਹ ਪਿੰਡ ਪੈਂਦੇ ਆ ਜੀ। ਤੇ ਆਵਿਓ ਤੁਹਾਨੂੰ ਮਾਤਾ ਵੀ ਆ ਸਾਡੀ, ਮਾਤਾ ਦੇ ਨਾਲ ਵੀ ਬੜਾ ਪ੍ਰੇਮ ਇਹਨਾਂ ਵੀਰਾਂ ਦਾ। ਤੇ ਅੱਜ ਆਪਾਂ ਨੂੰ ਮਿਲਣ ਆਏ ਆ ਜੀ ਸਪੈਸ਼ਲ, ਕਿਉਂਕਿ ਵੈਸੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਵੀ ਆਉਣਾ ਇਹਨਾਂ ਵੀਰਾਂ ਨੇ, ਤੇ ਬਾਕੀ ਫਿਰ ਆਪਾਂ ਨੂੰ ਅੱਜ ਮਿਲਣ ਆਏ ਆ ਵੀ ਚੱਲ ਆਪਣੇ ਪੁਰਾਣੇ ਜਦੋਂ ਅਸੀਂ ਇਕੱਠੇ ਪੜ੍ਹਦੇ ਸੀ, ਮੈਂ ਤੇ ਆਪਣਾ ਸੱਜਣ ਸੀ ਜੀ, ਜੁੰਡੀ ਦੇ ਯਾਰ ਜਿਹਨੂੰ ਆਪਾਂ ਕਹਿ ਲੈਂਦੇ ਆ ਨਾ ਵੀ ਜੁੰਡੀ ਦੇ ਯਾਰ ਕੀ ਚੀਜ਼ ਹੁੰਦੇ ਆ ਨਾ, ਇਹ ਆਪਣੇ ਜੁੰਡੀ ਦਾ ਯਾਰ ਆ ਸਭ ਤੋਂ ਇੱਕ ਹੀ। ਤੇ ਅੱਜ ਤੱਕ ਵੀ ਆਪਾਂ ਇਹਦੇ ਨਾਲ ਖੜੇ ਆ ਤੇ ਵੀ ਆਪਣੇ ਨਾਲ ਫੋਨ ਤੇ ਵੀ ਸੰਪਰਕ ਰਹਿੰਦਾ ਹੈ ਜੀ, ਤੇ ਇੱਕ ਦੂਜੇ ਨੂੰ ਮਿਲਦੇ ਗਿਲਦੇ ਵੀ ਰਹੀਦਾ ਹੈ ਜੀ। ਤੇ ਅੱਜ ਭਰਾ ਸਾਡੇ ਪਹੁੰਚੇ ਆ ਤੇ ਮਾਤਾ ਵੀ ਸਾਡੀ ਦੱਸੂਗੀ। ਹਾਂਜੀ ਮੀਕਾ ਸਿਆ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਵਧੀਆ ਜੀ, ਠੀਕ ਆ।
ਤੇ ਬੜਾ ਚਿਰਾਂ ਬਾਅਦ ਅੱਜ ਸਾਡਾ ਵੀਰ ਪਹੁੰਚਿਆ ਜੀ, ਅਸੀਂ ਧੰਨਵਾਦ ਕਰਦੇ ਭਰਾ ਦਾ।
ਧੰਨਵਾਦ।
ਤੇ ਇਹ ਸਾਡਾ ਭਾਈ ਹੈ ਜੀ, ਤੇ ਨਾਲ ਸਾਡਾ ਗੋਰਾ ਵੀਰ, ਤੇ ਇੱਧਰ ਤੁਹਾਨੂੰ ਅੰਬਾ ਬਾਈ ਵੀ ਜੀ ਦੱਸਿਆ ਆਪਣਾ ਸੱਜਣ ਵੀ ਆ। ਤੇ ਦੋਸਤੋ ਮਾਤਾ ਦੱਸੋ ਥੋੜਾ ਜਿਹਾ ਵੀ ਕਿੰਨਾ ਕੁ ਪਿਆਰ ਸੀ ਆਪਣਾ ਇਹਨਾਂ। ਬਾਕੀ ਵੀਰ ਆਪਣਾ ਨਾਂ ਦੱਸੂਗਾ, ਅਸੀਂ ਤਾਂ ਮੀਕਾ ਬਾਈ ਕਹਿੰਦੇ ਸਾਂ, ਤੇ ਬਾਕੀ ਤੁਹਾਨੂੰ ਪੱਕਾ ਨਾਂ ਪੂਰਾ ਦੱਸੂਗਾ ਜੀ।
ਮੇਰਾ ਨਾਮ ਅਮਰੀਕ ਸਿੰਘ ਆ।
ਤੇ ਵੀਰ ਜੀ ਤੁਸੀਂ ਵੀ ਦੱਸੋ।
ਮੇਰਾ ਨਾਮ ਦਲਜੀਤ ਸਿੰਘ, ਧਰਮਕੋਟ ਤੋਂ।
ਹਾਂ, ਦਲਜੀਤ ਸਿੰਘ ਧਰਮਕੋਟ ਭਾਈ ਸਾਡਾ, ਤੇ ਇੱਧਰ ਪਲਵਿੰਦਰ ਸਿੰਘ ਗੋਰਾ ਕਹਿ ਦਿੰਦੇ ਆ, ਅਸੀਂ ਤਾਂ ਗੋਰਾ ਹੀ ਕਹਿੰਦੇ ਸਾਂ।
ਪਲਵਿੰਦਰ ਸਿੰਘ। ਹਾਂ, ਗੋਰਾ।
ਤੇ ਬਾਕੀ ਅੱਗੇ ਅੰਮ੍ਰਿਤਪਾਲ ਸਿੰਘ, ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ ਦੀ ਦੁਨੀਆ ਫੈਨ ਆ, ਤੁਹਾਨੂੰ ਪਤਾ ਹੈ ਨਾ। ਤੇ ਇੱਕ ਅੰਮ੍ਰਿਤਪਾਲ ਉਹ ਤੇ ਦੂਜਾ ਭਾਈ ਆਪਣਾ, ਤੇ ਹੋਰ ਵੀ, ਕਿਉਂਕਿ ਅੰਮ੍ਰਿਤਪਾਲ ਨਾਂ ਹੀ ਇਹੋ ਜਿਹਾ ਬਾਈ ਜੀ, ਜਦੋਂ ਸੁਣਦੇ ਆ ਨਾ ਤੇ ਹਰ ਇੱਕ ਦੇ ਕੰਨ ਖੜੇ ਹੋ ਜਾਂਦੇ ਵੀ ਠੀਕ ਆ। ਤੇ ਇੱਧਰ ਸਾਡੀ ਮਾਤਾ ਜੀ ਦੱਸਣਗੇ। ਹਾਂ ਮਾਤਾ ਜੀ, ਕਿਵੇਂ ਆ ਫਿਰ ਇਹਨਾਂ ਦਾ, ਜਿਵੇਂ ਆਪਾਂ ਪਿੰਡ 'ਚ ਰਹਿੰਦੇ ਸੀ ਤੇ ਕਿਵੇਂ ਆਉਣਾ ਜਾਣਾ ਸੀ?
ਹਾਂ, ਸਾਡਾ ਬਹੁਤ ਪਿਆਰ ਸੀ ਸਾਡਾ। ਜੋ ਅਸੀਂ ਕੰਮ ਧੰਦਾ ਕਰਦੇ ਸੀ ਸਭ ਇਕੱਠਾ ਕਰਦੇ ਸੀ। ਕੋਈ ਵੀ ਕੰਮ ਕਰਨਾ ਅਸੀਂ ਉੱਥੇ ਅਸੀਂ ਰਲ ਮਿਲ ਕੇ ਕੰਮ ਕਰ ਲੈਣਾ।
ਪਿੰਡ ਖੇਤੀ ਦਾ ਹਨਾ,
ਖੇਤੀ ਦਾ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ। ਕੋਈ ਵੀ ਕੰਮ ਕਰਨਾ, ਲਸਣ ਕੁੱਟਣਾ ਚਾਹੇ ਲਾਉਣਾ ਜਾਂ ਕੋਈ ਵੀ ਕੰਮ, ਜਿੱਥੇ ਵੀ ਜਾਣਾ ਇਕੱਠੇ ਜਾਂਦੇ ਸੀ, ਆਉਣ ਜਾਣ ਸਾਡੀ ਪੂਰਾ ਸਾਡਾ।
ਭਰਾਵਾਂ ਨਾਲ ਵੱਧ ਗਈ ਸੀ।
ਹਾਂ, ਭਰਾਵਾਂ ਨਾਲ ਵਾਧੀ। ਅਜੇ ਵੀ ਅਸੀਂ ਬਹੁਤ ਯਾਦ ਕਰਦੇ ਹਾਂ ਲਾਗੇ ਲਾਗੇ ਬੰਦੇ ਜਿਹੜੇ ਇਹਨਾਂ ਦੇ ਆਂਢ ਗੁਆਂਢ, ਉਹਨਾਂ ਨੂੰ ਯਾਦ ਕਰੀਦਾ। ਸਾਡੇ ਪਿੰਡ ਵਾਲੇ ਵੀ ਬਹੁਤ ਯਾਦ ਕਰਦੇ ਆ। ਹਾਲ ਚਾਲ ਪੂਰਾ ਪੁੱਛੀਦਾ ਕਿ ਫਲਾਨਾ ਕਿਸ ਤਰ੍ਹਾਂ ਹੈ, ਢੀਂਗੜਾ ਕਿਸ ਤਰ੍ਹਾਂ ਹੈ, ਸਾਰਾ ਪੁੱਛਣਾ।
ਬਿਲਕੁਲ ਜੀ ਬਿਲਕੁਲ, ਕਿਉਂਕਿ ਕਾਵਾਂ ਵਾਲਾ ਪੱਤਨ ਤਾਂ ਬਾਈ ਜੀ ਹਰ ਇੱਕ ਨੂੰ ਪਤਾ, ਜਦੋਂ ਕਾਵਾਂ ਵਾਲਾ ਪੱਤਨ ਦਾ ਨਾਂ ਲਈਦਾ ਹੈ ਨਾ ਤੇ ਪਤਾ ਲੱਗ ਜਾਂਦਾ ਜੀ। ਮਾਤਾ ਨੇ ਦੱਸਿਆ ਵੀ ਹਾਂ
ਹਾਂ, ਉੱਥੇ ਪੱਤਣ ਪੈਂਦਾ ਹੈ, ਕਾਂਵਲਾ ਪੱਤਣ ਜਿਹਨੂੰ ਆਂਹਦੇ ਆ ਨਾ, ਉੱਥੇ ਪੱਤਣ ਪੈਂਦਾ ਹੁੰਦਾ ਪੁਰਾਣੇ ਜ਼ਮਾਨੇ 'ਚ।
ਪੁਰਾਣੇ ਜ਼ਮਾਨੇ 'ਚ, ਤੇ ਫਿਰ ਉਦੋਂ ਆਟੋਮੈਟਿਕ ਪਤਾ ਲੱਗਦਾ ਵੀ ਉਸ ਏਰੀਏ ਦੇ ਬੰਦੇ ਆ।
ਹਾਂ।
ਤੇ ਬਹੁਤ ਪਿਆਰ ਸੀ ਤੇ ਡੇਲੀ ਅਸੀਂ ਇੱਕ ਦੂਜੇ ਨੂੰ ਬਾਈ ਜੀ ਮਿਲਦੇ ਸਾਂ, ਕੰਮ ਕਾਰ ਜਾਂਦੇ ਸਾਂ, ਇਕੱਠੇ ਜਾਂਦੇ ਸਾਂ। ਭਾਊ ਜੀ ਅੱਜ ਕੱਲ੍ਹ ਤਾਂ ਬਾਈ ਜੀ ਕੋਈ ਇੰਨਾ ਕੰਮ ਕਰ ਹੀ ਨਹੀਂ ਸਕਦਾ ਵੀ ਜਿੰਨਾ ਉਹਨਾਂ ਸਮਿਆਂ ਦੇ ਵਿੱਚ ਇੱਕ ਦੂਜੇ ਨਾਲ ਰਲ ਕੇ। ਵੀ ਇਹ ਨਹੀਂ ਗੱਲ ਵੀ ਆਪਾਂ ਕਿਸੇ ਦੇ ਨਾਲ ਵਿੜੀ ਆ ਜਾਂ ਕਿੱਦਾਂ, ਜੇ ਇਹਦੇ ਪੰਜ ਦਿਨ ਲੱਗਦੇ ਆ ਨਾ ਤੇ ਇਹ ਨਹੀਂ ਵੀ ਪੰਜ ਦਿਨ ਹੀ ਲਾਉਣੇ ਆ, ਜੇ ਕੋਈ ਵੀ ਕੰਮ ਆ ਨਾ ਇਕੱਠਿਆਂ ਕਰਨਾ, ਵੀ ਜੇ ਇਹਨੂੰ ਕੰਮ ਹੋਣਾ ਚਾਹੇ ਮੈਨੂੰ ਹੋਣਾ। ਤੇ ਅੱਜ ਵੀ ਬਾਈ ਜੀ ਜੇ ਅਸੀਂ ਇਕੱਠੇ ਪਿਛਲੇ ਰਹਿੰਦੇ ਰਹੇ ਤੇ ਅੱਜ ਵੀ ਬਾਈ ਜੀ ਇੱਕ ਦੂਜੇ ਨੂੰ ਮਿਲਦੇ ਆ, ਕਿਉਂਕਿ ਲੋਕਾਂ ਦੇ ਵਿੱਚ ਪਿਆਰ ਮੁਹੱਬਤ ਬਹੁਤ ਘਟਦੀ ਜਾ ਰਹੀ ਹੈ। ਕਿਉਂ ਭਾਈ ਜੀ? ਕਿਉਂਕਿ ਜਦੋਂ ਦੇ ਮੋਬਾਈਲ ਆ ਗਏ ਹੈ ਨਾ, ਲੋਕਾਂ ਦੀਆਂ ਰਿਸ਼ਤੇਦਾਰੀਆਂ ਖੁੱਸ ਗਈਆਂ। ਲੋਕਾਂ ਦੇ ਨਾਲ ਜਿਹੜਾ ਕਿਸੇ ਦੇ ਕੋਈ ਰਿਸ਼ਤੇਦਾਰ ਆਉਂਦਾ ਸੀ ਹੈ ਨਾ, ਕਿਸੇ ਨਾਲ ਗੱਲਾਂ ਕਰਦੇ ਸੀ ਆਪਾਂ ਪਿਆਰ ਦੀਆਂ, ਵੀ ਪਿੰਡ ਬਾਰੇ ਪੁੱਛਦੇ ਹੁੰਦੇ ਸੀ ਨਾ। ਤੇ ਹੁਣ ਬਾਈ ਜੀ ਆ ਵੇਖੋ, ਬਾਈ ਨੇ ਮੋਬਾਈਲ ਫੜਿਆ ਤੇ ਇਹ ਲੱਗਾ ਹੋਇਆ ਹੈ ਨਾ। ਤੇ ਇਸ ਤਰ੍ਹਾਂ ਬਾਈ ਜੀ ਸਾਰੇ ਲੱਗੇ ਰਹਿੰਦੇ ਆ, ਚੱਲ ਗੱਲ ਹੀ ਕਰਦੇ ਆ ਹਨਾ ਵੀ ਘਰ ਘਰ ਬੰਦੇ ਹੈਗੇ ਆ।
ਮੋਬਾਈਲਾਂ 'ਚ ਬਿਜੀ ਆ। ਹਾਂ।
ਤੇ ਰਲਦੇ ਮਿਲਦੇ ਰਿਹਾ ਕਰੋ ਇੱਕ ਦੂਜੇ ਨਾਲ ਹਰ ਵਕਤ ਇੱਕ ਦੂਜੇ ਨਾਲ, ਕਿਉਂਕਿ ਜੀ ਨਾਲ ਕੱਖ ਨਹੀਂ ਜਾਣਾ ਬਾਈ ਜੀ। ਜੇ ਆਪਾਂ ਇਦਾਂ ਹੀ ਹਰ ਇੱਕ ਦੇ ਨਾਲ ਭਾਈਚਾਰਾ ਬਣਾ ਕੇ ਰੱਖਣੀ ਚਾਹੀਦੀ ਹੈ, ਬੰਦਾ ਰਹਿੰਦੀ ਦੁਨੀਆ ਤੱਕ ਯਾਦ ਕਰੇ। ਅੱਜ ਵੀ ਅਸੀਂ ਆਪਣੇ ਪਿਛਲੇ ਪਿੰਡ ਚੱਲ ਜਾਈਏ ਭਾਈ, ਇਹ ਨਹੀਂ ਸਾਨੂੰ ਵੀ ਅਸੀਂ ਕਿਤੇ ਬਗਾਨੇ ਪਿੰਡੋਂ ਇੰਝ ਲੱਗਦਾ, ਅੱਜ ਵੀ ਆਪਦਾ ਪਿੰਡ ਲੱਗਦਾ। ਤੇ ਜਦੋਂ ਕਿਤੇ ਜਾਈਦਾ ਬਾਈ ਜੀ, ਅੱਜ ਵੀ ਉਸ ਪਿੰਡੋਂ ਆਉਣ ਨੂੰ ਜੀ ਨਹੀਂ ਕਰਦਾ, ਕਿਉਂਕਿ ਪਤਾ ਹੁੰਦਾ ਸੀ ਜਿਹੜੇ ਪਿੰਡ ਬੰਦਾ ਖੇਡਿਆ ਹੋਵੇ ਨਾ ਤੇ ਉਸ ਪਿੰਡ ਨਾਲ ਪਿਆਰ ਹੁੰਦਾ ਜੀ। ਉਹ ਪਿੰਡ ਤੋਂ ਇਹ ਵੀਰ ਆਏ ਆ ਜੀ। ਤੇ ਹੋਰ ਬਾਈ ਮੀਕਾ ਹੈ ਕੁਝ ਕਹਿਣਾ ਚਾਹੁੰਦੇ? ਕਿਸ ਤਰ੍ਹਾਂ ਦਾ ਸੀ ਆਪਣਾ ਆਉਣਾ ਜਾਣਾ, ਦੱਸ ਦਿਓ ਥੋੜਾ ਜਿਹਾ।
ਬਹੁਤ ਵਧੀਆ ਸੀ, ਇਕੱਠੇ ਰਲ ਕੇ ਰਹਿੰਦੇ ਸੀ।
ਬੰਬੀਆਂ ਦੇ ਮੋਟਰ ਤੋਂ ਹੀ ਦੇਖ ਲਈਦਾ ਸੀ ਪਿੰਡ ਤੋਂ ਖੜਿਆ ਵੀ ਬਾਗ ਮੋਟਰ ਤੇ ਆ ਜਾਂ ਪਿੰਡ ਆ ਹਨਾ।
ਹੂੰ ਹੂੰ
ਤੇ ਉੱਥੋਂ ਇੱਕ ਝੰਡੀ ਰੱਖੀ ਹੁੰਦੀ ਸੀ, ਕੱਪੜਾ ਦਿਸ ਪੈਂਦਾ ਹੁੰਦਾ ਵੀ ਜਦੋਂ ਝੰਡੀ ਉੱਚੀ ਵੀ ਅੱਜ ਬੰਦੇ ਉੱਥੇ ਹੀ ਆ।
ਹੂੰ।
ਇੰਨਾ ਪਿਆਰ ਸੀਗਾ ਜੀ। ਤੇ ਇਸ ਤਰ੍ਹਾਂ ਮੈਂ ਨਾ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਤੇ ਸਾਂਝ ਹਮੇਸ਼ਾ ਹੀ। ਠੀਕ ਆ ਦੋਸਤੋ, ਤੇ ਵੀਡੀਓ ਸ਼ੇਅਰ ਕਰੋ। ਬਾਈ ਆਪਣੇ ਤੁਸੀਂ ਕੀ ਕੁਛ ਕਹਿਣਾ ਚਾਹੁੰਦੇ ਬਾਈ ਜੀ? ਇਹ ਬਾਈ ਸਾਡਾ ਅੱਜ ਕਿਉਂਕਿ ਇਹ ਮਾਝੇ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ ਵੀਰ, ਤੇ ਇੱਥੇ ਰਿਸ਼ਤੇਦਾਰੀਆਂ ਵੀ ਇਹਨਾਂ ਵੀਰਾਂ ਦੀਆਂ ਹੈਗੀਆਂ ਵਾ। ਤੇ ਬਾਈ ਵੈਦ ਕੋਲ ਆਇਆ ਸੀ, ਥੋੜੀ ਜਿਹੀ ਲੱਤ ਨਹੀਂ ਸੀ ਠੀਕ ਭਰਾ ਦੀ, ਤੇ
ਹਾਂ, ਇਹ ਠਰੂਏ ਦੇ ਨਾਨਕੇ ਸੀ। ਸਾਡੇ ਨਾਲ ਬਹੁਤ ਪਿਆਰ ਸੀ, ਇਹਦੀ ਮਾਤਾ ਨਾਲ ਬਹੁਤ ਪਿਆਰ ਸੀ।
ਠਰੂ ਇਹਦੇ ਨਾਲ। ਹਾਂ
ਸਾਡੇ ਬਾਪੂ ਨੂੰ ਉਹ ਚਾਚਾ ਆਂਹਦੀ ਹੁੰਦੀ ਸੀ।
ਤੇ ਹੁਣ ਵੀ ਅਸੀਂ ਵੀ ਇੱਕ ਦੂਜੇ ਨਾਲ ਇਸ ਤਰ੍ਹਾਂ ਪਿਆਰ ਰੱਖਦੇ ਹਾਂ ਵੀ ਸਾਡੀ ਰਿਸ਼ਤੇਦਾਰੀ ਆ।
ਬਿਲਕੁਲ ਜੀ, ਬਿਲਕੁਲ।
ਸਾਡਾ ਕੈਰੋਵਾਲ ਪਿੰਡ ਸੀ, ਇਹਦੀ ਇਹਦੀ ਮਾਤਾ ਦਾ ਠਰੂ ਪਿੰਡ ਸੀ, ਲਾਗੋ ਲਾਗੇ।
ਬਿਲਕੁਲ। ਤੇ ਆ ਜਿਹੜਾ ਅੱਜ ਮੁੰਡਾ ਤੁਹਾਨੂੰ ਦਿਖ ਰਿਹਾ ਨਾ ਗੱਭਰੂ ਜਵਾਨ, ਇਹ ਬਾਈ ਜੀ ਛੋਟਾ ਜਿਹਾ ਹੁੰਦਾ ਸੀ, ਤੇ ਜਦੋਂ ਮੈਂ ਇੱਕ ਵਾਰ ਦੇਖਿਆ ਨਾ ਬਾਈ ਜੀ, ਮੈਨੂੰ ਨਾ ਤਾਂ ਇਹਦੀ ਪਛਾਣ ਆਈ, ਨਾ ਤਾਂ ਉਹਦੀ ਆਈ, ਕਿਉਂਕਿ ਸੱਜਣਾ ਦੇ ਨਾਲ ਸੱਜਣ, ਕਿਉਂਕਿ ਇਹ ਉਦੋਂ ਗੱਭਰੂ ਹੁੰਦੇ ਸੀ, ਕਾਲੇ ਵਾਲ ਹੁੰਦੇ ਸੀ, ਇਹ ਛੋਟੇ ਛੋਟੇ ਹੁੰਦੇ ਸੀ। ਤੇ ਅੱਜ ਬਾਈ ਜੀ ਯਕਦਮ ਜਦੋਂ ਚਿੱਟੇ ਵਾਲਾਂ ਦੇ ਭਰਾ ਨੂੰ ਵੇਖਿਆ ਤਾਂ ਝਟਕਾ ਵੀ ਲੱਗਾ, ਮੈਂ ਕਿਹਾ ਕੋਈ ਗੱਲ ਨਹੀਂ।
ਪਛਾਣ ਭੁੱਲ ਉਹਦੀ ਪਛਾਣ ਭੁੱਲ ਗਈ।
ਤੇ ਵੀ ਮਾਡਲ ਕਾਫੀ ਉਮਰ ਹੋ ਚੁੱਕੀ, ਸਾਹਿਬ ਨਾਲ ਵੀ ਸਾਰਾ ਕੁਝ ਦੇਖਿਆ ਭਰਾਵਾਂ ਨੇ। ਤੇ ਇਹ ਨਹੀਂ ਗੱਲ ਵੀ ਨਾ ਉਹ ਗੱਲ ਗੱਲ ਕਰਦੇ ਆ, ਨਾ ਜਵਾਨੀ ਆਉਂਦੀ ਦਾ ਪਤਾ ਲੱਗਾ ਤੇ ਨਾ ਜਾਂਦੀ ਦਾ, ਵੀ ਝੱਟ ਹੀ ਦਿਨ ਲੰਘ ਜਾਂਦੇ ਆ। ਤੇ ਗੱਲ ਕਰਦੇ ਆ ਵੀ ਚੜ੍ਹਦੀ ਕਲਾ 'ਚ ਰਹਿਣ ਵੀਰ ਭਰਾ ਸਾਰੇ, ਤੇ ਕਰੋ ਵੀਡੀਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।